ਸਫਾਈ ਮਜ਼ਦੂਰ ਫੈਡਰੇਸ਼ਨ ਯੂਨੀਅਨ ਪੰਜਾਬ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਦੀ ਅਗਵਾਈ ਵਿੱਚ ਨਗਰ ਨਿਗਮ ਦਫ਼ਤਰ ਰਣਜੀਤ ਐਵਨਿਊ ਵਿਖੇ 21ਵਾਂ ਲੋਹੜੀ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਰੰਗਾਰੰਗ ਪ੍ਰੋਗਰਾਮ ਹੋਇਆ ਅਤੇ ਲੋਹੜੀ ਦੇ ਗੀਤ ਗਾਏ ਗਏ ਅਤੇ ਭੁੱਗਾ ਲਿਆ ਗਿਆ। ਇਸ ਮੌਕੇ ਨਵੇਂ ਸਾਲ ਦਾ ਕੈਲੰਡਰ ਵੀ ਰਿਲੀਜ਼ ਕੀਤਾ ਗਿਆ। ਸਾਂਸਦ ਗੁਰਜੀਤ ਸਿੰਘ ਔਜਲਾ, ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਘਨਸ਼ਿਆਮ ਥੋਰੀ, ਸਾਬਕਾ ਮੰਤਰੀ ਅਨਿਲ ਜੋਸ਼ੀ, ਓਮ ਪ੍ਰਕਾਸ਼ ਗੱਬਰ, ਯੂਨੀਅਨ ਦੇ ਚੇਅਰਮੈਨ ਚੰਦਨ ਗਰੇਵਾਲ, ਬੱਬੂ ਹੁਸ਼ਿਆਰਪੁਰ, ਡਾਕਟਰ ਕਿਰਨ ਕੁਮਾਰ, ਡਾਕਟਰ ਜੋਗੇਸ਼ ਅਰੋੜਾ, ਸੁਰਿੰਦਰ ਟੋਨਾ, ਕੇਵਲ ਕੁਮਾਰ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ।
ਲੋਹੜੀ ਦਾ ਤਿਉਹਾਰ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਹੈ, ਉੱਥੇ ਮਨਾਇਆ ਜਾ ਰਿਹਾ ਬਿੱਟਾ ਜੀ ਹੁਣਾਂ ਵੱਲੋਂ, ਉਹਨਾਂ ਦੀ ਸਮੁੱਚੀ ਟੀਮ ਵੱਲੋਂ, ਔਰ ਹਰ ਸਾਲ ਦੀ ਤਰ੍ਹਾਂ ਲੋਹੜੀ ਇੱਥੇ ਮਨਾਉਂਦੇ ਨੇ। ਔਰ ਜਦੋਂ ਠੰਡ ਘਟਦੀ ਹੈ, ਤੁਹਾਨੂੰ ਪਤਾ ਪਾਲਾ ਜਦੋਂ ਘਟਣਾ ਸ਼ੁਰੂ ਹੁੰਦਾ ਹੈ ਔਰ ਦਿਨ ਵੱਡੇ ਸ਼ੁਰੂ ਹੋਣੇ ਹੁੰਦੇ ਨੇ, ਇੱਕ ਪ੍ਰਤੀਕ ਹੈ ਸਾਡੇ ਪੰਜਾਬ ਦਾ। ਔਰ ਸਾਰੇ ਪੰਜਾਬ 'ਚ ਲੋਹੜੀ ਜਿਹੜੀ ਹੈ ਉਹ ਬਾਲੀ ਵੀ ਜਾਂਦੀ ਹੈ, ਸੇਕੀ ਵੀ ਜਾਂਦੀ ਹੈ ਔਰ ਪਤੰਗਬਾਜ਼ੀ ਵੀ ਇਹਦੇ ਵਿੱਚ ਸਮੇਂ ਦੇ ਵਿੱਚ ਹੁੰਦੀ ਹੈ। ਸੋ ਮੈਂ ਇਸ ਸ਼ੁਭ ਅਵਸਰ ਤੇ ਸਭਨਾਂ ਨੂੰ ਵਧਾਈ ਦਿੰਦਾ ਹਾਂ। ਔਰ ਅੱਜ ਦੇ ਇਸ ਸਮਾਗਮ ਦੇ ਵਿੱਚ ਤੁਸੀਂ ਅਨਿਲ ਜੋਸ਼ੀ, ਜਿਹੜੇ ਸਾਡੇ ਬਹੁਤ ਸੀਨੀਅਰ ਲੀਡਰ ਨੇ ਅਕਾਲੀ ਦਲ ਦੇ, ਉਹ ਵੀ ਪਹੁੰਚੇ ਨੇ, ਗੱਬਰ ਜੀ ਨੇ ਜਿਹੜੇ ਆਪ ਦੇ ਲੀਡਰ ਨੇ। ਸੋ ਸਮੁੱਚੀਆਂ ਪਾਰਟੀਆਂ ਸਾਂਝੀ ਤੌਰ ਤੇ ਅਸੀਂ ਇੱਥੇ ਕਾਰਪੋਰੇਸ਼ਨ ਦਫ਼ਤਰ 'ਚ ਇਹ ਤਿਉਹਾਰ ਮਨਾਉਂਦੇ ਹਾਂ।
ਅੱਜ ਮੈਂ ਕਾਰਪੋਰੇਸ਼ਨ ਦੇ ਆਫਿਸ ਆਇਆ। ਬਿੱਟਾ ਜੀ ਸਾਡੇ ਸਫਾਈ ਮਜ਼ਦੂਰ ਯੂਨੀਅਨ ਇੰਟਕ ਦੇ ਪ੍ਰਧਾਨ ਆ। ਹਰ ਸਾਲ ਇਹ ਲੋਹੜੀ ਮਨਾਉਂਦੇ ਇੱਥੇ। ਤੇ ਜਿਸ ਤਰ੍ਹਾਂ ਔਜਲਾ ਸਾਹਿਬ ਨੇ, ਸਾਡੇ ਮੈਂਬਰ ਪਾਰਲੀਮੈਂਟ, ਉਹ ਵੀ ਬੈਠੇ ਆ, ਉਹਨਾਂ ਨੇ ਵੀ ਦੱਸਿਆ ਕਿ ਇਹ ਸਾਂਝਾ ਤਿਉਹਾਰ ਆ ਪੰਜਾਬ ਦੇ। ਜਿਹੜਾ ਸਾਡਾ ਦੇਸ਼ ਆ ਵੀ ਤਿਉਹਾਰਾਂ ਦਾ ਜਿਹੜਾ ਸਾਡਾ ਕਲਚਰ ਬਹੁਤ ਰਿਚ ਕਲਚਰ ਆ, ਪਰ ਪੰਜਾਬ ਦੇ ਕੁਝ ਖਾਸ ਤਿਉਹਾਰ ਆ ਜਿਸ ਤਰ੍ਹਾਂ ਵਿਸਾਖੀ ਆ, ਲੋਹੜੀ ਆ, ਦੀਵਾਲੀ ਆ, ਪੂਰੇ ਦੇਸ਼ 'ਚ ਮਨਾਈ ਜਾਂਦੀ ਆ। ਤੇ ਇਹ ਖਾਣ ਪੀਣ ਦਾ, ਮੌਜ ਮੇਲੇ ਕਰਨ ਦਾ ਤਿਉਹਾਰ ਆ। ਸਰਦੀਆਂ ਦੀ ਰੁੱਤ ਹੁੰਦੀ ਆ, ਹਰ ਚੀਜ਼ ਲੋਕੀ ਖਾਂਦੇ ਪੀਂਦੇ ਆ, ਗੁੱਡੀਆਂ ਉਡਾਉਂਦੇ ਆ, ਆਨੰਦ ਲੈਂਦੇ ਆ।
ਨਗਰ ਨਿਗਮ ਦੇ ਵਿੱਚ ਪਹੁੰਚੇ ਹੈ ਸਾਰੇ ਇੱਥੇ ਸਮੂਹ ਨਗਰ ਨਿਗਮ ਦੇ ਆਫੀਸ਼ੀਅਲਸ ਨੇ, ਐਮਐਲਏ ਨਾਰਥ ਵੀ ਇੱਥੇ ਪਹੁੰਚੇ ਨੇ। ਤੇ ਸਾਰਿਆਂ ਨੂੰ ਮੇਰੇ ਵੱਲੋਂ, ਸ਼ਹਿਰ ਵਾਸੀਆਂ ਨੂੰ ਵੀ ਤੇ ਸਾਡੇ ਨਗਰ ਨਿਗਮ ਦੇ ਮੁਲਾਜ਼ਮਾਂ ਨੂੰ ਲੋਹੜੀ ਦੀ ਬਹੁਤ-ਬਹੁਤ ਸ਼ੁਭਕਾਮਨਾਵਾਂ। ਮੈਂ ਅਰਦਾਸ ਕਰਦਾ ਕਿ ਰੱਬ ਸਾਰਿਆਂ ਦੇ ਉੱਤੇ ਮਿਹਰ ਦਾ ਹੱਥ ਰੱਖੇ, ਸ਼ਹਿਰ ਵਾਸੀਆਂ ਦੇ ਜਿਹੜਾ ਹੈਗੇ ਕੰਮ ਵਧੀਆ ਤਰੀਕੇ ਨਾਲ ਨੇਪਰੇ ਚਾੜ੍ਹ ਸਕੀਏ ਐਂਡ ਸਾਰਿਆਂ ਨੂੰ ਬਹੁਤ-ਬਹੁਤ ਖੁਸ਼ੀਆਂ ਦਾ ਮਾਹੌਲ ਬਣਿਆ ਰਹੇ।
ਮਿਊਨਿਸਪਲ ਕਾਰਪੋਰੇਸ਼ਨ 'ਚ ਵਿਨੋਦ ਬਿੱਟਾ ਵੱਲੋਂ ਲੋਹੜੀ ਦਾ ਤਿਉਹਾਰ ਬੜੀ ਸ਼ਰਧਾ ਪੂਰਵਕ ਮਨਾਇਆ ਗਿਆ, ਜਿੱਥੇ ਹਰ ਪਾਰਟੀ ਨੂੰ ਇਨਵਾਈਟ ਕੀਤਾ। ਹਿੰਦੁਸਤਾਨ ਦਾ ਸਾਰਿਆਂ ਨਾਲੋਂ ਵਧੀਆ ਦਿਨ ਹੈ, ਖੁਸ਼ੀ ਵਾਲਾ ਦਿਨ ਹੈ, ਜਿੱਥੇ ਤੇ ਸੱਭਿਆਚਾਰਕ ਨੂੰ ਵੀ ਦਾ ਵੀ ਉਪਰਾਲਾ ਕੀਤਾ ਗਿਆ, ਭਾਈਚਾਰੇ ਦੀ ਸਾਂਝ ਦਾ ਉਪਰਾਲਾ ਹੈ।
ਬਾਰਡਰ ਤੇ ਕੁੜੀਆਂ, ਪੁਲਿਸ 'ਚ ਕੁੜੀਆਂ, ਹਰ ਮਹਿਕਮੇ 'ਚ ਕੁੜੀਆਂ ਜਾ ਰਹੀਆਂ। ਇਹ ਜਿਹੜੀ ਲੋਹੜੀ ਆ, ਇਹ ਸਾਡੀ ਪਿਆਰ ਮੁਹੱਬਤ ਦੀ ਲੋਹੜੀ ਆ, ਜਿਹੜੀ ਸਾਡੇ ਸਾਰੇ ਮੁਲਾਜ਼ਮਾਂ ਦੀ, ਸਾਰੇ ਅਫਸਰਾਂ ਦੇ ਸਾਹਿਬਾਨਾਂ ਦੀ, ਸਾਡੇ ਜਿੰਨੇ ਵੀ ਸਾਡੇ ਪੋਲੀਟੀਕਲ ਲੋਕ, ਪੋਲੀਟੀਕਲ ਬੰਦੇ ਜਿਹੜੇ ਆਏ ਨੇ, ਉਹਨਾਂ ਦੀਆਂ ਖੁਸ਼ੀਆਂ ਅਸੀਂ ਮਨਾ ਰਹੇ ਹਾਂ ਸਾਰੇ।
ਸਫਾਈ ਮਜ਼ਦੂਰ ਫੈਡਰੇਸ਼ਨ ਯੂਨੀਅਨ ਵੱਲੋਂ 21ਵਾਂ ਲੋਹੜੀ ਦਾ ਪਰਬ ਨਗਰ ਨਿਗਮ ਦੇ ਦਫ਼ਤਰ ਦੇ ਵਿਹੜੇ ਵਿੱਚ ਮਨਾਇਆ ਗਿਆ। ਇਸ ਮੌਕੇ ਅੰਮ੍ਰਿਤਸਰ ਡਿਪਟੀ ਕਮਿਸ਼ਨਰ ਦੇ ਨਾਲ-ਨਾਲ ਰਾਜਨੀਤਿਕ ਨੁਮਾਇੰਦਿਆਂ ਨੇ ਵੀ ਇਸ ਸਮਾਗਮ ਵਿੱਚ ਹਾਜ਼ਰੀ ਭਰੀ ਅਤੇ ਸਭ ਨੇ ਸ਼ਹਿਰ ਵਾਸੀਆਂ ਨੂੰ ਲੋਹੜੀ ਦੇ ਪਰਬ ਦੀ ਵਧਾਈ ਦਿੱਤੀ ਅਤੇ ਇਸ ਮੌਕੇ ਗੱਲਬਾਤ ਕਰਦੇ ਹੋਇਆਂ ਵੱਖ-ਵੱਖ ਨੁਮਾਇੰਦਿਆਂ ਨੇ ਇਹੋ ਹੀ ਲੋਕਾਂ ਨੂੰ ਸੰਦੇਸ਼ ਦਿੱਤਾ ਅਤੇ ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਦਿੱਤਾ ਕਿ ਨੌਜਵਾਨ ਪੀੜ੍ਹੀ ਚਾਈਨਾ ਡੋਰ ਦੀ ਵਰਤੋਂ ਨਾ ਕਰਨ ਅਤੇ ਉਹਨਾਂ ਨੇ ਲੋਹੜੀ ਦੇ ਪਰਬ ਦੀ ਵਧਾਈ ਵੀ ਦਿੱਤੀ ਸਮੂਹ ਸ਼ਹਿਰ ਵਾਸੀਆਂ ਨੂੰ। Amritsar Fastway khabarnama ਲਈ ਰਕੇਸ਼ ਕੁਮਾਰ।
ਪੰਜਾਬ।